ਪੰਜਾਬ ਦੇ ਵਿੱਚ ਇੱਕ ਡੀਏਪੀ ਘੁਟਾਲਾ ਹੋਇਆ ਸੀ, ਜਿਸ ਦੀ ਰਿਪੋਰਟ ਆ ਚੁੱਕੀ ਆ। ਪੰਜਾਬ ਦੇ ਕਰੀਬ 6 ਜ਼ਿਲ੍ਹਿਆਂ ਦੇ ਵਿੱਚ 60% ਨਮੂਨੇ ਫੇਲ ਹੋਏ ਨੇ। ਉਧਰ ਤਾਰਾਂ ਪੰਜਾਬ ਦੇ ਵੱਡੇ ਅਫਸਰਾਂ ਦੇ ਨਾਲ ਵੀ ਜੁੜ ਗਈਆਂ ਨੇ ਤੇ ਸੂਬੇ ਦੇ ਖੇਤੀਬਾੜੀ ਮੰਤਰੀ gurmeet singh khudian ਨੇ ਦਾਅਵਾ ਕਰ ਦਿੱਤਾ ਕਿ ਜਿਹੜਾ ਵੀ ਦੋਸ਼ੀ ਹੋਇਆ ਉਹਨੂੰ ਬਖਸ਼ਿਆ ਨਹੀਂ ਜਾਵੇਗਾ। ਪੂਰਾ ਮਸਲਾ ਕੀ? ਅਸਲ ਦੇ ਵਿੱਚ ਦੋ ਫਰਮਾਂ ਨੇ ਸਹਿਕਾਰੀ ਸਭਾਵਾਂ ਨੂੰ ਖਾਦ ਮੁਹੱਈਆ ਕਰਵਾਈ ਸੀ ਤੇ ਦੋਵਾਂ ਦੇ ਲਾਇਸੈਂਸ ਵੀ ਰੱਦ ਕੀਤੇ ਜਾ ਚੁੱਕੇ ਨੇ। ਪੰਜਾਬ 'ਚ ਹੁਣ ਸਹਿਕਾਰੀ ਸਭਾਵਾਂ ਨੂੰ ਸਪਲਾਈ ਕੀਤੀ ਡੀਏਪੀ ਖਾਦ 'ਚ ਘੁਟਾਲਾ ਹੋਣ ਦੀ ਜਾਣਕਾਰੀ ਮਿਲੀ ਹੈ। ਦੋ ਫਰਮਾਂ ਵੱਲੋਂ ਸਪਲਾਈ ਕੀਤੀ ਗਈ ਖਾਦ ਦੇ 60% ਨਮੂਨੇ ਫੇਲ ਹੋ ਗਏ ਨੇ। ਮਾਰਕਫੈਡ ਵੱਲੋਂ ਚੋਣ ਜਾਬਤੇ ਦੌਰਾਨ ਖਾਦ ਦੀ ਖਰੀਦ ਕੀਤੀ ਗਈ ਸੀ, ਜੋ ਅੱਗੇ ਪੇਂਡੂ ਸਹਿਕਾਰੀ ਸਭਾਵਾਂ ਵਿੱਚ ਭੇਜੀ ਗਈ ਸੀ। ਮੁੱਢਲੇ ਪੜਾਅ ਤੇ ਜ਼ਿਲ੍ਹਾ ਮੋਹਾਲੀ ਦੀਆਂ ਪੇਂਡੂ ਸਹਿਕਾਰੀ ਸਭਾਵਾਂ ਵਿੱਚ ਸਪਲਾਈ ਕੀਤੀ ਗਈ ਡੀਏਪੀ ਖਾਦ ਤੇ ਉਂਗਲਾਂ ਉੱਠੀਆਂ ਸੀ ਅਤੇ ਇਸ ਜ਼ਿਲ੍ਹੇ ਵਿੱਚ ਖਾਦ ਦੇ 8 ਨਮੂਨੇ ਭਰੇ ਗਏ ਸਨ, ਜੋ ਸਾਰੇ ਦੇ ਸਾਰੇ ਫੇਲ ਹੋ ਗਏ ਨੇ। ਉਧਰ ਖੇਤੀਬਾੜੀ ਵਿਭਾਗ ਦੇ ਡਾਇਰੈਕਟਰ ਜਸਵੰਤ ਸਿੰਘ ਨੇ ਦੱਸਿਆ ਕਿ ਗੈਰ ਮਿਆਰੀ ਖਾਦ ਸਪਲਾਈ ਕਰਨ ਵਾਲੀ ਕੰਪਨੀ ਮੱਧਿਆ ਭਾਰਤ ਐਗਰੋ ਪ੍ਰੋਡਕਟ ਲਿਮਟਿਡ ਅਤੇ ਮੈਸਰਜ ਕ੍ਰਿਸ਼ਨਾ ਫੌਸਕੈਮ ਦਾ ਲਾਇਸੈਂਸ ਰੱਦ ਕਰ ਦਿੱਤਾ ਗਿਆ। ਖੇਤੀ ਮਹਿਕਮੇ ਦੇ ਕੁਝ ਅਧਿਕਾਰੀ ਇਸ ਖਾਦ ਸਕੈਂਡਲ ਨੂੰ ਅੰਦਰੋਂ ਅੰਦਰ ਹੀ ਦਬਾਉਣਾ ਚਾਹੁੰਦੇ ਸਨ ਅਤੇ ਉਹਨਾਂ ਨੇ 4 ਹੋਰਨਾਂ ਜ਼ਿਲ੍ਹਿਆਂ ਵਿੱਚੋਂ ਨਮੂਨੇ ਲੈ ਕੇ ਪੱਲਾ ਝਾੜ ਦਿੱਤਾ ਸੀ। ਜਦੋਂ ਇਸ ਮਸਲੇ 'ਚ ਸੂਬੇ ਦੇ ਖੇਤੀਬਾੜੀ ਮੰਤਰੀ gurmeet singh khudian ਨੂੰ ਪਤਾ ਲੱਗਾ ਤਾਂ ਉਹਨਾਂ ਨੇ ਫਿਰ ਉਹਨਾਂ ਨੂੰ ਜਾਣਕਾਰੀ ਵੀ ਮਿਲੀ ਤੇ ਫਿਰ ਅਫਸਰਾਂ ਤੇ ਵੀ ਸ਼ੱਕ ਹੋਇਆ, ਤਾਂ ਉਹਨਾਂ ਨੇ ਫਿਰ ਸਮੁੱਚੇ ਪੰਜਾਬ ਵਿੱਚ ਦੋ ਫਰਮਾਂ ਵੱਲੋਂ ਸਪਲਾਈ ਖਾਦ ਦੇ ਨਮੂਨੇ ਭਰਨ ਦੇ ਹੁਕਮ ਜਾਰੀ ਕਰ ਦਿੱਤੇ ਨੇ। ਇਹਨਾਂ ਨਿਰਦੇਸ਼ਾਂ ਮਗਰੋਂ ਕੁੱਲ 11 ਜ਼ਿਲ੍ਹਿਆਂ ਵਿੱਚੋਂ ਡੀਏਪੀ ਖਾਦ ਦੇ 40 ਨਮੂਨੇ ਭਰੇ ਗਏ ਸੀ, ਜਿਨ੍ਹਾਂ ਵਿੱਚੋਂ 24 ਨਮੂਨੇ ਫੇਲ ਹੋ ਗਏ ਨੇ। 6 ਜ਼ਿਲ੍ਹਿਆਂ ਵਿੱਚ ਨਮੂਨੇ ਫੇਲ ਹੋਏ ਨੇ ਜਿੱਥੇ ਖਾਦ ਗੈਰ ਮਿਆਰੀ ਹੋਣ ਦੀ ਪੁਸ਼ਟੀ ਹੋਈ ਹੈ। ਮੱਧਿਆ ਭਾਰਤ ਐਗਰੋ ਪ੍ਰੋਡਕਟ ਲਿਮਟਿਡ ਅਤੇ ਮੈਸਰਜ ਕ੍ਰਿਸ਼ਨਾ ਫੌਸਕਮ ਵੱਲੋਂ ਖਾਦ ਸਪਲਾਈ ਕੀਤੀ ਗਈ ਸੀ। ਇਹਨਾਂ ਜ਼ਿਲ੍ਹਿਆਂ ਵਿੱਚ ਜ਼ਿਲ੍ਹਾ ਲੁਧਿਆਣਾ ਵਿੱਚੋਂ ਲਏ 9 ਨਮੂਨਿਆਂ ਚੋਂ 7 ਨਮੂਨੇ ਫੇਲ ਹੋਏ ਹਨ। ਇਸੇ ਤਰ੍ਹਾਂ ਜ਼ਿਲ੍ਹਾ ਪਟਿਆਲਾ 'ਚ 2, ਤਰਨਤਾਰਨ ਵਿੱਚੋਂ 3 ਅਤੇ ਨਵਾਂ ਸ਼ਹਿਰ ਜ਼ਿਲ੍ਹੇ ਵਿੱਚੋਂ 3 ਨਮੂਨੇ ਲਏ ਗਏ ਸੀ। ਇਹ ਸਾਰੇ ਦੇ ਸਾਰੇ ਨਮੂਨੇ ਫੇਲ ਹੋਏ ਨੇ। ਸੰਗਰੂਰ ਜ਼ਿਲ੍ਹੇ ਵਿੱਚੋਂ 5 ਚੋਂ 1 ਨਮੂਨਾ ਫੇਲ ਆਇਆ। ਹੁਸ਼ਿਆਰਪੁਰ 'ਚ ਲਏ 2 ਸੈਂਪਲਾਂ ਦੇ ਨਤੀਜੇ ਦੀ ਹਲੇ ਮਹਿਕਮਾ ਉਡੀਕ ਕਰ ਰਿਹਾ। ਤਰਨਤਾਰਨ ਜ਼ਿਲ੍ਹੇ ਵਿੱਚ ਪਿੰਡ ਪੂਹਲਾ, ਪਿੰਡ ਡੱਲ ਅਤੇ ਮਾੜੀ ਕੰਬੋਕੇ ਦੀ ਸਹਿਕਾਰੀ ਸਭਾ ਨੂੰ ਸਪਲਾਈ ਕੀਤੀ ਗਈ ਡੀਏਪੀ ਖਾਦ ਦੇ ਨਮੂਨੇ ਫੇਲ ਹੋ ਗਏ ਨੇ। ਹੋਰਨਾਂ ਕੰਪਨੀਆਂ ਵੱਲੋਂ ਜੈਤੋ ਦੀ ਸੰਤ ਐਂਡ ਸੰਜ ਤੇ ਪਿੰਡ ਡੋੜ ਕੌਰ ਸਿੰਘ ਪੁੱਤਰ ਸੰਤ ਸਿੰਘ ਫਰਮ ਦੇ ਨਮੂਨੇ ਵੀ ਫੇਲ ਪਾਏ ਗਏ ਨੇ। ਫਰੀਦਕੋਟ ਦੀ ਓਮ ਪ੍ਰਕਾਸ਼ ਐਂਡ ਸੰਜ ਅਤੇ ਆਸ਼ੂ ਅਗਰਵਾਲ ਫਰਮ ਦੇ ਨਮੂਨੇ ਵੀ ਗੈਰ ਮਿਆਰੀ ਪਾਏ ਗਏ ਨੇ। ਖੇਤੀ ਮਹਿਕਮੇ ਵੱਲੋਂ ਇਹਨਾਂ ਫਰਮਾਂ ਨੂੰ ਨੋਟਿਸ ਜਾਰੀ ਕਰ ਦਿੱਤੇ ਗਏ ਨੇ।
ਇਹ ਖਾਦ ਝੋਨੇ ਦੀ ਲਵਾਈ ਵਾਸਤੇ ਆਈ ਸੀ ਤੇ ਝੋਨੇ ਲਈ ਕਰੀਬ 1.25 ਲੱਖ ਮੀਟ੍ਰਿਕ ਟਨ DAP ਖਾਦ ਦੀ ਲੋੜ ਸੀ। ਇਹਨਾਂ ਨਮੂਨਿਆਂ ਦੀ ਟੈਸਟਿੰਗ ਪੰਜਾਬ ਅਤੇ ਬਾਹਰੋਂ ਹੋਈ ਸੀ। ਬਹੁਤੇ ਨਮੂਨਿਆਂ ਵਿੱਚ DAP ਵਿੱਚ ਫਾਸਫੋਰਸ ਦੇ ਤੱਤ 46% ਦੀ ਥਾਂ 20.95% ਹੀ ਨਿਕਲੇ ਹਨ। ਮੱਧਿਆ ਭਾਰਤ ਐਗਰੋ ਪ੍ਰੋਡਕਟ ਕੰਪਨੀ ਨੇ ਮਾਰਕਫੈੱਡ ਨੂੰ ਪੱਤਰ ਲਿਖ ਕੇ ਕਿਹਾ ਸੀ ਕਿ ਕੰਪਨੀ ਵੱਲੋਂ ਕਿਸੇ ਤਰ੍ਹਾਂ ਦੀ ਗੈਰ ਮਿਆਰੀ DAP ਖਾਦ ਦੀ ਸਪਲਾਈ ਨਹੀਂ ਕੀਤੀ ਗਈ। ਸੂਤਰ ਇਹ ਵੀ ਦੱਸਦੇ ਨੇ ਕਿ ਖੇਤੀ ਮਹਿਕਮੇ ਦੇ ਉੱਚ ਅਧਿਕਾਰੀਆਂ ਤੇ ਬੈਠੇ ਕਈ ਅਧਿਕਾਰੀਆਂ ਨੇ ਨਮੂਨੇ ਭਰਨ ਦੇ ਵਿੱਚ ਅੜਿੱਕੇ ਵੀ ਡਾਹੇ ਹਨ। ਪੰਜਾਬੀ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਹੋਣਾਂ ਦੀ ਖਬਰ ਇਹ ਵੀ ਦੱਸਦੀ ਨੇ ਕਿ ਪੰਜਾਬ ਵਿੱਚ ਇੱਕ ਅਹਿਮ ਅਹੁਦੇ ਤੇ ਤੈਨਾਤ ਇੱਕ IAS ਅਧਿਕਾਰੀ ਅੰਦਰੋਂ ਅੰਦਰੀ ਇੱਕ ਖਾਦ ਕੰਪਨੀ ਦੇ ਪਿੱਠ ਤੇ ਆ ਗਿਆ, ਜੋ ਕੰਪਨੀ ਦੇ ਪ੍ਰਬੰਧਕਾਂ ਦੀ ਸਰਕਾਰ ਤੱਕ ਪਹੁੰਚ ਬਣਾਉਣ ਵਿੱਚ ਜੁਟ ਗਿਆ, ਕਿਉਂਕਿ ਕੰਪਨੀ ਦੇ ਮਾਲਕ ਅਤੇ ਇਹ ਅਧਿਕਾਰੀ ਇੱਕੋ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਨੇ। ਉਧਰ ਜਦੋਂ ਪੱਤਰਕਾਰ ਨੇ ਪੰਜਾਬ ਦੇ kheti badi mantri gurmeet singh khudian ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਚੋਣ ਜਾਬਤੇ ਦੇ ਦੌਰਾਨ ਮਾਰਕਫੈੱਡ ਵੱਲੋਂ ਇਹ ਖਾਦ ਖਰੀਦ ਕੀਤੀ ਗਈ ਸੀ। ਉਹਨਾਂ ਕਿਹਾ ਕਿ ਇਹਨਾਂ ਫਰਮਾਂ ਦੀ ਖਾਦ ਦੀ ਸਪਲਾਈ ਤਾਂ ਪਹਿਲਾਂ ਹੀ ਰੋਕ ਦਿੱਤੀ ਗਈ ਸੀ, ਹੁਣ ਨਮੂਨਿਆਂ ਦੀ ਰਿਪੋਰਟ ਦੇ ਆਧਾਰ ਤੇ ਸਖਤ ਕਾਰਵਾਈ ਕੀਤੀ ਜਾਏਗੀ। ਇਸ ਮਾਮਲੇ ਵਿੱਚ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ ਤੇ ਨੋਟਿਸ ਵੀ ਜਾਰੀ ਕਰ ਦਿੱਤੇ ਗਏ ਨੇ, ਚਾਹੇ ਉਹ ਕੋਈ ਵੱਡਾ ਅਫਸਰ ਹੀ ਕਿਉਂ ਨਾ ਹੋਵੇ, ਜੋ ਇਸ ਕਾਰਵਾਈ ਦੇ ਵਿੱਚ ਅੜਿੱਕੇ ਡਾਹ ਰਿਹਾ ਔਰ ਵਿਚੋਲਗੀ ਕਰਨ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਇੱਕ ਪੰਜਾਬ ਵਿੱਚ ਕੋਈ ਵੱਡਾ IAS ਅਧਿਕਾਰੀ ਆ ਜਿਹੜਾ ਇੱਕ ਕੰਪਨੀ ਦੀ ਪਿੱਠ ਤੇ ਆ ਗਿਆ। ਹੁਣ ਸਵਾਲ ਆ ਕਿ ਘਟੀਆ ਗੈਰ ਮਿਆਰੀ ਖਾਦ ਦੀ ਸਪਲਾਈ, 6 ਜ਼ਿਲ੍ਹਿਆਂ 'ਚ 60% ਨਮੂਨੇ ਫੇਲ ਹੋਣਾ ਔਰ ਕਰੋੜਾਂ ਦੀ ਜਿਹੜੀ ਖਾਦ ਸਰਕਾਰੀ ਸਭਾਵਾਂ ਨੂੰ ਸਪਲਾਈ ਕੀਤੀ ਗਈ ਸੀ, ਜ਼ਿਆਦਾਤਰ ਦੋ ਕੰਪਨੀਆਂ ਵੱਲੋਂ, ਉਹਨਾਂ ਦੇ ਜਿਹੜੇ ਲਾਇਸੈਂਸ ਆ ਉਹ ਰੱਦ ਕਰ ਦਿੱਤੇ ਗਏ ਨੇ। ਜਿੱਥੇ ਸੂਬੇ ਦੇ kheti badi mantri gurmeet singh khudian ਵੱਲੋਂ ਇਹ ਨੋਟਿਸ ਲਿਆ ਗਿਆ, ਉੱਥੇ ਮਾਮਲਾ ਮੁੱਖ ਮੰਤਰੀ bhagwant mann ਤੱਕ ਵੀ ਪਹੁੰਚ ਗਿਆ ਤੇ ਹੋ ਸਕਦਾ ਕਿ ਜਿੱਥੇ ਕੰਪਨੀਆਂ ਦੇ ਲਾਇਸੈਂਸ ਰੱਦ ਕੀਤੇ ਗਏ ਨੇ, ਉਹਨਾਂ ਨੂੰ ਸਰਕਾਰ ਬਲੈਕ ਲਿਸਟ ਸੂਚੀ 'ਚ ਵੀ ਸ਼ਾਮਲ ਕਰ ਦੇ ਤੇ ਜਿਹੜਾ IAS ਅਫਸਰ ਵਿਚੋਲਗੀ ਕਰਦਾ ਫਿਰਦਾ ਵਾ, ਉਹਦੇ ਖਿਲਾਫ ਵੀ ਸਰਕਾਰ, ਖਾਸ ਕਰਕੇ ਸੂਬੇ ਦੇ ਮੁੱਖ ਮੰਤਰੀ ਸਖਤ ਕਾਰਵਾਈ ਕਰ ਸਕਦੇ ਨੇ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।